ਲੈ ਵੇਖੋ, ਕੱਲ ਦੇ ਪੈਸੇ ਖੜੇ ਹੀ ਉਹ ਆਏ ਨਹੀਂ, ਅੱਜ ਮਹਿੰਗੀ ਹੋਣੀ। ਦੱਸ ਬੰਦਾ ਪੁੱਛੇ ਵੀ ਤੂੰ ਅੱਧਾ ਦਿਨ ਆ ਗਿਆ, ਤੂੰ ਕੀ ਕਰਨ ਡਿਆ ਬਈ ਘਰ? ਗੋਹਾ ਸਾਰਾ ਸੁੱਟਣ ਵਾਲਾ ਹੀ ਉਹ, ਡੰਗਰਾਂ ਨੂੰ ਪੱਠੇ ਪੈਣ ਵਾਲੇ ਆ। ਹਾਂ ਹਾਂ, ਮੈਂ ਨਾ ਮੈਨੂੰ ਪਤਾ ਹੁੰਦਾ ਤੇ ਮੈਂ ਨਾ ਹੀ ਪੈਸੇ ਇਹਨੂੰ ਦਿੰਦਾ। ਪੈਸੇ ਵੇਖ ਕੇ ਹੀ ਇਹਨਾਂ ਦੇ ਹੁਲੀਏ ਹੋਰ ਦੇ ਹੋਰ ਹੋ ਗਏ ਅੱਜ। ਹੁਣ ਮੈਂ ਦਵਿੰਦਰ ਨੂੰ ਵੀ ਕਹਿੰਦਾ ਵੀ ਦਵਿੰਦਰ ਤੂੰ ਵੀ ਝਾੜੂ ਝੂੜ ਮਾਰ ਲਾ, ਉਹਨਾਂ ਦਾ ਪਤਾ ਨਹੀਂ ਆਉਣਾ ਵਾ ਕਿ ਨਹੀਂ ਆਉਣਾ। ਉਹਨੂੰ ਮੈਂ ਆਖ ਕੇ ਆਉਣਾ ਦਵਿੰਦਰ ਨੂੰ। ਮੈਂ ਕਿਹਾ ਲੰਮੀ ਨਾ ਪੈ।
ਕਿਉਂ?
ਤੂੰ ਆਪਣਾ ਝਾੜੂ ਪੋਚਾ ਕਰ ਲਾ।
ਕਿਉਂ?
ਉਹ ਆਏ ਨਹੀਂ ਗੇ ਅੱਜ, ਉਹਨਾਂ ਤੇ ਆਸ ਨਾ ਰੱਖ ਹੁਣ।
ਅੱਛਾ, ਠੀਕ ਆ।
ਹੈਂ?
ਪੈਸੇ ਫੇਰ ਫੜਾ ਦਿਓ, ਜੇ ਕਿਤੇ ਆ ਜਾਣਗੇ ਨਾ, ਐਡਵਾਂਸ ਦੇ ਦਿਓ, ਫਿਰ ਆਪੇ ਨਾ ਆਉਣਗੇ ਉਹ।
ਤੇ ਚੱਲ ਉਹਨਾਂ ਦੀ ਜਿਹੜੀ ਤਨਖਾਹ ਬਣਦੀ ਉਹ ਤੇ ਮੈਂ ਦੇਣੀ ਦੇਣੀ ਉਹਨਾਂ ਨੂੰ, ਤਨਖਾਹ ਦੇ ਦਿੱਤੀ ਆ। ਉਹ ਮਈਆਂ ਉਦਾਂ ਹੀ ਭੌਈ ਜਾਂਦੀਆਂ, ਗੋਹਾ ਉਦਾਂ ਹੀ ਖਿਲਰਿਆ, ਤੇ ਮੈਂ ਕਿਹਾ ਵੇਖ ਦਿਨ ਕਿੱਡਾ ਆ ਗਏ ਤੇ ਆਏ ਨਹੀਂ।
ਕੀ ਪਤਾ ਹੁਣ ਮੈਨੂੰ ਤੁਹਾਨੂੰ ਪਤਾ ਉਹ ਕਿਉਂ ਨਹੀਂ ਆਏਗੇ।
ਹੈਂ?
ਹੱਦ ਹੋ ਗਈ ਉਹਨਾਂ ਵਾਲੀ। ਓਦਾਂ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਨਾ, ਇਹ ਪੈਸੇ ਦੇ ਹੀ ਪੁੱਤ ਹੁੰਦੇ। ਜਦੋਂ ਪੈਸਾ ਵੇਖ ਲੈਂਦੇ ਆ ਨਾ, ਉਹ ਆਂਦੇ ਪੈਸਾ ਮੁੱਕਣਾ ਨਹੀਂ ਗਾ, ਇਹ ਇਹ ਪੈਸਾ ਮੁੱਕੂਗਾ ਤੇ ਫੇਰ ਦਿਹਾੜੀ ਜਾਵਾਂਗੇ। ਇਹ ਇਹਨਾਂ ਨੂੰ ਵਾਦੀ ਹੁੰਦੀ ਆ।
ਉਤਰ ਇੱਕ ਗੱਲ ਹੈਗੀ ਆ ਦਵਿੰਦਰ, ਇਦਾਂ ਦੇ ਨਹੀਂ ਹੈਗੇ ਦੋਵੇਂ ਜੀ ਉਹ। ਇਹ ਆ ਵੀ ਮੁੰਡਾ ਉਹਨਾਂ ਦਾ ਠੀਕ ਹੋਵੇ, ਇਹ ਆ ਵੀ ਮੀਂਹ ਮਾਂ ਪੈਂਦਾ ਸੀ ਤੇ ਨਿਆਣਾ ਭਿੱਜ ਗਿਆ, ਕਿਤੇ ਬਿਮਾਰ ਨਾ ਹੋ ਗਿਆ ਹੋਵੇ।
ਵਾਹਿਗੁਰੂ ਆਖੋ ਤੁਸੀਂ।
ਨਹੀਂ ਚਲੋ ਮਾਲਕ ਚੜ੍ਹਦੀ ਕਲਾ ਰੱਖੇ।
ਓਦਾਂ ਉਹਨਾਂ ਦਾ ਤੁਹਾਨੂੰ ਮੈਂ ਦੱਸਤਾ ਵੀ ਜਦੋਂ ਪੈਸੇ ਹੱਥ 'ਚ ਆ ਜਾਣ ਫੇਰ ਹੁੰਦਾ ਵੀ ਇਹ ਕੋਈ ਗੱਲ ਨਹੀਂ, ਚੱਲ ਜਾਂਗੇ ਦਿਹਾੜੀ ਹਟ ਕੇ, ਕੁਛ ਨਹੀਂ ਹੋਣ ਲੱਗਾ।
ਆਹੋ ਇਹ ਤਾਂ ਗੱਲ ਹੈ ਹੀ ਆ। ਹੁਣ ਪਤਾ ਨਹੀਂ ਕੀ ਗੱਲ ਹੋਈ, ਉਹ ਕਿਉਂ ਨਹੀਂ ਆਏ ਉਹ। ਸੂਰਜ ਵੀ ਕਿੱਡਾ ਆ ਗਿਆ ਤਾਂ ਚੜ ਕੇ।
ਮੈਂ ਤਾਂ ਲੰਮੀ ਪੈ ਗਈ ਕੱਲ, ਮੈਂ ਵਾਂਢੇ ਗਈ ਤੇ ਮੈਂ ਥੱਕ ਗਈ ਉੱਥੇ ਬਹਿ ਬਹਿ ਕੇ ਹੀ। ਮੈਂ ਹਾਰ ਕੇ ਮੈਂ ਕਿਹਾ ਚੱਲ ਲੰਮੀ ਪੈਣੀ, ਕੋਈ ਨਹੀਂ ਆ ਜਾਊਗੀ ਤੇ ਉਹਨੇ ਕਰ ਹੀ ਲੈਣਾ ਆਪੇ।
ਮੈਂ ਵੀ ਉਹ ਲੱਗਾ ਤੇਰੇ ਨਾਲ ਗੱਲ ਕਰਨ ਵੀ ਤੂੰ ਮੇਰੇ ਨਾਲ ਗੋਲ ਮੋਲ ਹੀ ਗੱਲਾਂ ਕੀਤੀਆਂ ਰਾਤੀ, ਕੋਈ ਗੱਲ ਸਿਰ ਮੂੰਹ ਗੱਲ ਦਾ ਫੜਾਇਆ ਹੀ ਨਹੀਂ ਵੀ ਤੂੰ ਜਿੱਥੋਂ ਆਈ ਹੈ ਕੀ ਆਖਿਆ ਉਹਨਾਂ ਨੇ ਕੀ ਨਹੀਂ।
ਜਦੋਂ ਉਹ ਕਹਿੰਦੇ ਆ ਵੀ ਕੋਈ ਨਹੀਂ ਆਵਾਂਗੇ ਆਵਾਂਗੇ, ਤੁਸੀਂ ਟੈਨਸ਼ਨ ਨਾ ਲਓ, ਤੇ ਮੈਂ ਤੁਹਾਨੂੰ ਗੋਲ-ਮੋਲ ਗੱਲ ਕਾਹਦੀ ਕਰਦੀ ਆ?
ਫਿਰ ਪੱਕੀ ਸੁਣ ਲੈਣੀ ਇਹਨਾਂ ਨੂੰ ਵੀ ਹਾਂ ਪੱਕਾ ਵਾ।
ਪੱਕਾ ਹੀ ਸੀਗਾ ਇੱਕ ਹਿਸਾਬ ਦਾ। ਜਦੋਂ ਮੈਂ ਗਈ ਆ ਨਾ ਤੇ ਭੈਣ ਜੀ ਦੀ ਵੱਡੀ ਨੂੰਹ ਚਲ ਗਈ ਵਾਂਢੇ, ਜਿੰਨੇ ਜਿੰਨੇ ਸਾਡੇ ਕੋਲ ਆਉਣਾ ਵਾ।
ਅੱਛਾ। ਅੱਛਾ।
ਭੈਣ ਜੀ ਆਂਦੀ, ਉਹ ਕਹਿੰਦੀ ਵੀ ਮੈਂ ਜਾਊਂਗੀ ਓਦਾਂ, ਮੈਂ ਕਿਹੜਾ ਨਹੀਂ ਵੀ ਨਹੀਂ ਜਾਣਾ।
ਹਾਂ।
ਤੇ ਮੈਨੂੰ ਕਹਿੰਦੀ ਵੀ ਤੂੰ ਰਾਤ ਰਹੋ, ਉਹਨੇ ਤਕਾਲਾਂ ਨੂੰ ਆ ਜਾਣਾ ਵਾ।
ਅੱਛਾ।
ਤੇ ਮੇਰੇ ਸਿਰ ਤੇ ਜਿੱਦਾਂ ਗੱਲ ਕਹਿੰਨੀ ਵੀ ਤੂੰ ਵੀ ਮੈਂ ਤੇਰੇ ਮੂੰਹ ਸੁਣਨਾ ਵਾ, ਤੂੰ ਨੂੰਹ ਦੇ ਹੁੰਦਿਆਂ ਹੀ ਸਾਰੀਆਂ ਗੱਲਾਂ ਸੁਣ ਕੇ ਦੱਸ ਕੇ ਪੁੱਛ ਕੇ ਤੇ ਫੇਰ ਜਾਵੀਂ।
ਅੱਛਾ।
ਤੇ ਮੈਨੂੰ ਘਰ ਦੀ ਧੂਤੀ ਸੀ, ਮੈਂ ਕਿਹਾ ਜੇ ਮੈਂ ਰਹਿ ਪਈ ਤੇ ਤੁਸੀਂ ਮੇਰੇ ਦੁਆਲੇ ਹੋ ਜਾਣਾ ਵੀ ਤੂੰ ਜਾਣ ਕੇ ਰਹਿ ਪਈ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹ ਨੂੰਹ ਆ ਜਾਂਦੀ ਆ ਤੇ ਫੇਰ ਕੋਈ ਨਹੀਂ, ਬਾਅਦ ਚ ਸਾਨੂੰ ਦੱਸ ਦਿਓ ਫੋਨ ਤੇ।
ਤੇ ਤੂੰ ਹਾਂ ਗੱਲ ਹੀ ਤੇ ਤੂੰ ਮੈਨੂੰ ਫੋਨ ਤੇ ਉਹ ਕਹਿ ਦਿੰਦੀ ਵੀ ਇਦਾਂ ਕਰਕੇ ਉਹ ਵਾਂਢੇ ਗਈ ਹੈ, ਜੇ ਸ਼ਾਮਾਂ ਨੂੰ ਆ ਜਾਣਾ ਉਹਨੇ ਤੇ ਚੱਲ ਮੈਂ ਰਾਤ ਰਹਿ ਪਾ। ਫਿਰ ਮੈਂ ਭਾਵੇਂ ਤੈਨੂੰ ਕਹਿੰਦਾ ਹੀ ਆ ਵੀ ਚੱਲ ਰਹਿ ਪਾ, ਚੱਲ ਕੋਈ ਨਹੀਂ ਫਿਰ ਜੇ ਆ ਵੀ ਗਈ ਤਾਂ ਵੀ ਕੋਈ ਗੱਲ ਨਹੀਂ।
ਉਹ ਕਿਹੜੀ ਉਹ ਕਿਹੜੀ ਓਪਰੀ ਆ, ਉਹਨਾਂ ਨੇ ਜਦੋਂ ਆਉਣਾ ਤੇ ਆਉਣਾ ਹੀ ਆ, ਤੁਹਾਨੂੰ ਕਾਹਦੀ ਟੈਨਸ਼ਨ ਵਾ ਦੱਸ।
ਦਵਿੰਦਰ ਇਹ ਆ ਵੀ ਬੰਦੇ ਨੂੰ ਪੱਕਾ ਹੋਵੇ ਵੀ ਹਾਂ ਪੱਕਾ ਉਹਨਾਂ ਨੇ ਆ ਜਾਣਾ ਵਾ, ਆਸ ਵਾ ਪੂਰੀ ਵੱਧ ਜਾਂਦੀ ਆ।
ਚੱਲ ਸ਼ਾਹ ਜੇ ਲੱਗ ਜੂ ਪਤਾ ਜਦੋਂ ਉਹਨੇ ਹੋ ਕੇ ਆਉਣਾ।
ਹੁਣ ਭੈਣ ਜੀ ਇਹੋ ਗੱਲ ਆਖੀ ਜਾਂਦੀ ਸੀ ਨਾ, ਵੇਖਾਂਗੇ ਕਰ ਲਾਂਗੇ ਫੋਨ ਤੇ ਇਦਾਂ ਕਰਕੇ ਆਂਦੀ ਸੀ, ਤੇ ਮੈਂ ਤਾਂ ਹੀ ਤੈਨੂੰ ਆਖਿਆ ਵੀ ਜਾ ਉੱਥੇ ਜਾ ਕੇ ਕਹਿ ਆ ਉਹਨਾਂ ਨੂੰ।
ਤੇ ਮੈਂ ਵੀ ਉਹੀ ਗੱਲ ਸੋਚੀ ਸੀ ਨਾ, ਪਰ ਫੋਨ ਕਰਕੇ ਜਾਂਦੀ ਨਾ ਫੇਰ ਚੰਗਾ ਸੀ ਨਾ, ਮੈਂ ਵੀ ਓਦਾਂ ਹੀ ਚਲ ਗਈ।
ਹੁਣ ਗਾੜੀ ਅਗਲੀ ਜਾਂਦਿਆਂ ਨੂੰ ਚਲ ਗਈ ਤੇ ਉਹਨੂੰ ਮੈਂ ਮਗਰ ਥੋੜਾ ਉਹਦੇ ਜਾਣਾ ਸੀ ਉਹਦੇ ਪੇਕਿਆਂ ਦੇ।
ਚੱਲ ਅੱਛਾ ਕੋਈ ਨਹੀਂ, ਵੇਖੀ ਜਾਊਗੀ ਜੋ ਹੋਊਗਾ ਫਿਰ।
ਕੋਈ ਨਹੀਂ, ਮੈਂ ਆਪ ਫੋਨ ਲਾ ਲੈਨੀ ਆ ਜਰਾ ਤੱਕ।
ਉਹ ਕੋਈ ਗੱਲ ਨਹੀਂ, ਲੱਗ ਜੂਗਾ ਫੋਨ ਭਾਵੇਂ ਮਗਰ ਫੋਨ ਹੀ ਘੁਮਾਈ ਜਾਣੇ ਆ।
ਹੁਣ ਤੇ ਜਾਓ ਫੇਰ ਪੱਠੇ ਪਾਓ ਤੁਸੀਂ ਤੇ ਮੈਂ
ਰਾਤੀ ਦਾ ਜੀ ਉੱਥੋਂ ਆਈ ਆ ਹੁਣ ਤੂੰ। ਉਹਨਾਂ ਨੂੰ ਪਤਾ ਵਾ ਵੀ ਗਈ ਆ ਤੇ ਅਸੀਂ ਆਪ ਫੋਨ ਲਾ ਲਈਏ, ਉਹਨਾਂ ਨੂੰ ਕਿਹੜਾ ਲਾ ਲਿਆ ਫੋਨ।
ਆਹੋ ਓਦਾਂ ਕੂਏ ਸੇ ਤੇ ਮੇਰੇ ਨਾਲ ਚੰਗਾ ਵਾ, ਇਹੋ ਜੀ ਕੋਈ ਗੱਲ ਨਹੀਂ, ਜੇ ਕੋਈ ਲੱਗਦਾ ਹੁੰਦਾ ਵੀ ਨਹੀਂ ਆਉਣਾ।
ਚੱਲ ਅੱਛਾ ਕੋਈ ਨਹੀਂ, ਤੂੰ ਹੁਣ ਮਾਰ ਝਾੜੂ ਝੂੜੂ ਤੇ ਮੈਂ ਪਾਵਾਂ ਪੱਠੇ।
ਪਾਓ।
ਆਹੋ ਆਪੇ ਆ ਜਾਣਗੇ ਫਿਰ ਜਦੋਂ ਵੇਖੀ ਜਾਊਗੀ।
ਵਾਕਿਆ ਮੂੰਹ ਸਿਰ ਤੇ ਮੈਂ ਫੜਾਇਆ ਨਹੀਂ ਓਦਾਂ ਗੱਲ ਦਾ, ਤੇ ਨਾ ਓਦਾਂ ਮੈਨੂੰ ਭੈਣ ਜੀ ਨੇ ਮੂੰਹ ਸਿਰ ਫੜਾਇਆ ਚੱਜ ਨਾਲ। ਹੁਣ ਮੈਂ ਇਹਨੂੰ ਵਿਚਾਰੇ ਨੂੰ ਕੀ ਆਖੀ ਜਾਵਾਂ ਵੀ ਮੂੰਹ ਸਿਰ ਨਹੀਂ ਫੜਾਇਆ ਗੱਲ ਦਾ। ਹੁਣ ਕੋਈ ਨਹੀਂ, ਇਹ ਪੱਠੇ ਪੁੱਠੇ ਪਾਉਣ ਗਏ ਆ ਤੇ ਮੈਂ ਵੀ ਥਾਂ ਕੂੜਾ ਹੂੰਜ ਕੇ ਨਾ ਤੇ ਫੋਨ ਕਰਕੇ ਵੇਖਦੀ ਆ ਕਿ ਕੀ ਆਖਿਆ ਭੈਣੇ ਨਾ ਉਹਨੇ, ਦੱਸ ਦੇ ਮੈਨੂੰ।
ਬਹੁਤਾ ਹੀ ਲੇਟ ਹੋ ਗਿਆ ਅੱਜ।
ਆਹੋ, ਕੰਮ ਦਾ ਪੁੱਛਣ ਚਲੇ ਗਏ ਤੇ ਜ਼ਿਆਦਾ ਹੀ ਲੇਟ ਆ ਨਾ।
ਅਹ ਨਾ ਨਾ ਕੰਮ ਮਿਲਿਆ, ਕਿਸੇ ਨੇ ਹਾਂ ਹੀ ਨਹੀਂ ਕੀਤੀ ਅਜੇ।
ਹਾਂ, ਭਾਵੇਂ ਇਹ ਵੀ ਹੁਣ ਬੋਲਣ। ਆਂਟੀ ਵੀ ਆ ਗਏ ਹੋਣੇ ਅੱਜ।
ਆਹੋ ਆਹੋ, ਤਾਂ ਦੱਸ ਦਿੰਦੇ ਆ ਸਰਦਾਰ।
ਆਹੋ, ਚੱਲ ਦੱਸ ਦਿਓ ਵੀ ਕੰਮ ਦਾ ਪਤਾ ਕਰਨ ਗਏ ਸੀ ਹਨਾ।
ਹੂੰ।
ਉੱਥੇ ਤੋਂ ਤੁਹਾਡਾ ਤਾਂ ਹੁਣ ਬੰਦ ਹੋ ਜਾਣਾ।
ਆਹ ਚਲ ਆ ਲੈ ਜਾ ਫਿਰ ਇਹਨੂੰ। ਮੰਮਾ ਨਾਲ ਜਾਣਾ ਕਿ ਮੈਂ ਨਾਲ ਜਾਣਾ ਓਏ? ਹੈਂ,
ਤੁਹਾਡੇ ਨਾਲ ਜਾਣਾ ਜੀ।
ਮੇਰੇ ਨਾਲ ਜਾਣਾ ਵਾ?
ਚੱਲ ਆ ਜਾਓ ਫਿਰ।
ਚੱਲ ਆ ਜਾ। ਇੱਥੇ ਖਲੋ ਸਰਦਾਰਾ, ਮੈਂ ਆ ਹੀ ਜਾਣਾ ਸੀ।
ਲੈ ਆ ਗਿਆ ਵਾ ਤੂੰ ਤਾਂ ਕਵੇਲਾ ਹੀ ਬੜਾ ਕਰਤਾ ਤੇ ਗੁਰੂਆ,
ਬਹਿ ਜਾ ਗੁਰੂ, ਇੱਥੇ ਬਹਿ ਜਾ।
ਇੰਨਾ ਕਵੇਲਾ ਕਰਤਾ ਹੀ ਅੱਜ।
ਸਰਦਾਰਾ ਕੀ ਦੱਸਾਂ, ਤੁਸੀਂ ਚੱਲ ਜਾਣਾ ਬਾਹਰ ਤੇ ਮੈਨੂੰ ਵੀ ਆਪਣੇ ਕੰਮ ਦੀ ਚਿੰਤਾ ਪਈ ਤੇ ਮੈਂ ਇੱਕ ਬੰਦੇ ਨੂੰ ਕੰਮ ਪੁੱਛਣ ਚਲ ਗਿਆ।
ਹਾਂ ਕੰਮ ਪੁੱਛਣ ਜਾਣਾ ਸੀ ਤੇ ਤੂੰ ਇੱਥੇ ਆ ਜਾਂਦਾ ਪਹਿਲਾਂ, ਸਵਾਸ ਤੇ ਪੱਠੇ ਪੁੱਠੇ ਪਾ ਜਾਂਦਾ, ਥਾਂ ਕੂੜਾ ਹੋਣ ਜਾਂਦਾ ਤੇ ਫਿਰ ਵਿੱਚੋਂ ਜਾ ਕੇ ਕੰਮ ਦਾ ਪਤਾ ਕਰ ਲੈਂਦਾ ਆਪਣੇ ਦਾ।
ਉਹ ਮੈਂ ਆਪਣੇ ਮੁਹੱਲੇ ਚੋਂ ਪਤਾ ਕੀਤਾ ਤੇ ਬੰਦੇ ਨੇ ਮਿਲਣਾ ਸਵੇਰੇ ਹੀ, ਮੁ- ਮੁੜ ਕੇ ਚੱਲ ਜਾਂਦਾ ਤੇ ਮੈਂ ਕਿਹਾ ਉੱਥੇ ਚੱਲ ਕੇ ਫਿਰ ਉੱਥੇ ਘੜੀ ਲੱਗ ਗਈ ਮੈਨੂੰ।
ਅੱਛਾ ਤੇ ਕੱਲ ਜਦੋਂ ਸ਼ਾਮੀ ਗਿਆ ਸੀ ਜਾਂ ਫਿਰ ਉਦੋਂ ਪਤਾ ਕਰ ਲੈਂਦਾ।
ਸਰਦਾਰਾ ਉਦੋਂ ਤੁਸੀਂ ਪੈਸੇ ਦਿੱਤੇ ਸੀ ਮੈਨੂੰ ਤੇ ਮੈਂ ਕਿਹਾ ਤੇ ਮੈਂ ਕਿਹਾ ਸਮਾਂ ਨਹੀਂ ਚੰਗਾ, ਰਾਜ ਕੋਈ ਪੈਸੇ ਨਾ ਖੋਲੇ ਦੋ ਧੌਲਾ ਮਾਰ ਕੇ।
ਫਿਰ ਕੀ ਪੈਸੇ ਦਿੱਤੇ? ਉਹ ਗੁਰੂਆ ਤੂੰ ਰੌਲਾ ਪਾਉਂਦਾ ਜਾਣਾ ਸੀ ਵੀ ਮੇਰੇ ਕੋਲ ਪੈਸੇ ਆ, ਤੇ ਕਿ ਤੇਰੇ ਮੂੰਹ ਤੇ ਲਿਖਿਆ ਵੀ ਤੇਰੇ ਕੋਲ ਪੈਸੇ ਆ।
ਨਹੀਂ ਮੂੰਹ ਤੇ ਨਹੀਂ ਸਰਦਾਰਾ, ਫੇਰ ਵੀ ਬੜੇ ਮੁੰਡੇ ਤੁਰੇ ਫਿਰਦੇ ਆ। ਸੱਚ ਆ ਆ ਆ ਸਰਦਾਰਾ ਰੁਪਈਆ ਦੋ ਹਜ਼ਾਰ ਵੱਧ ਚਲ ਗਿਆ, ਮੈਂ ਤਾਂ ਘਰ ਜਾ ਕੇ ਗਿਣੇ ਉੱਥੇ ਜਾ ਕੇ।
ਚੱਲ ਅੱਛਾ ਦੋ ਹਜ਼ਾਰ ਵੱਧ ਚੱਲ ਗਿਆ, ਉਹ ਕਿੱਦਾਂ ਚੱਲ ਗਿਆ?
ਆਹੋ ਤੁਸੀਂ ਗਿਆਰਾਂ ਹਜ਼ਾਰ ਰੁਪਈਆ ਦੇ ਦਿੱਤਾ, ਮੈਂ ਨੌ ਹਜ਼ਾਰ ਬਣਨਾ ਸੀ ਨਾ ਮੇਰਾ।
ਤੇ ਨਹੀਂ ਦਸ ਬਣਨਾ ਸੀ ਤੇਰਾ ਕਿ
ਨਹੀਂ ਨੌ ਹਜ਼ਾਰ ਰੁਪਈਆ ਮੈਂ ਉਹ ਰਾਹ ਹੜ੍ਹ ਪੀੜਤਾਂ ਨੂੰ ਪਾਇਆ ਨਹੀਂ ਜਿਹੜਾ।
ਉਹ ਨਹੀਂ ਕੋਈ ਨਹੀਂ, ਉਹ ਤੇਰਾ ਪੈ ਗਿਆ, ਤੂੰ ਫੜ, ਕੋਈ ਗੱਲ ਨਹੀਂ।
ਨਹੀਂ ਨਹੀਂ ਸਰਦਾਰਾ ਨਹੀਂ, ਮੈਂ ਜਿੱਥੇ ਤੁਸੀਂ ਇੰਨੀ ਸੇਵਾ ਕੀਤੀ ਉੱਥੇ ਮੈਂ ਵੀ ਸੇਵਾ, ਮੇਰਾ ਵੀ ਹਜ਼ਾਰ ਰੁਪਇਆ ਜੂ ਮੇਰੇ ਨਾਲ ਕੋਈ।
ਉਹ ਗੁਰੂਆ ਤੂੰ ਕਹਿ ਦਿੱਤਾ ਤੇ ਤੇਰਾ ਸਮਝੋ ਪੈ ਗਿਆ ਯਾਰ, ਤੂੰ ਉਹੀ ਤੇ ਕਮਾਉਣਾ ਵਾ ਤੇ ਉਹੀ ਖਾਣਾ ਵਾ।
ਨਹੀਂ ਨਹੀਂ ਸਰਦਾਰਾ ਕੋਈ ਨਹੀਂ ਸਰਦਾਰਾ, ਨਾਲ ਹੀ ਆ ਲੋਕਾਂ ਦੇ, ਫਿਰ ਕੀ ਆ, ਲੋਕਾਂ ਦੇ ਨਾਲ ਹੀ ਆ, ਕੋਈ ਗੱਲ ਨਹੀਂ।
ਹੈਂ ਉਹ ਯਾਰ ਏਦਾਂ ਨਾ ਕਰ, ਕੋਈ ਨਹੀਂ।
ਨਹੀਂ ਨਹੀਂ ਸਰਦਾਰਾ, ਤੁਸੀਂ ਪਾਓ ਹਿੱਸਾ ਮੇਰਾ।
ਹਾਂ ਚੱਲ ਮੇਰੇ ਵੱਲੋਂ ਚੱਲ ਨਾਮ ਸਹੀ ਤੈਨੂੰ ਇੰਨੀ ਗੱਲ ਦਾ ਹੀ।
ਨਹੀਂ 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 ਨਹੀਂ
ਉਹ ਨਹੀਂ ਕੋਈ ਨਹੀਂ, ਉਹ ਨਾਮ ਵਜੋਂ ਲੱਲਾ ਕੋਈ ਨਹੀਂ। ਇਹ ਨਾਮ ਆ, ਤੂੰ ਇੰਨਾ ਬੜਾ ਵਾ, ਤੂੰ ਕਹਿ ਦਿੱਤਾ, ਕੋਈ ਹਾਰੀ ਸਾਰੀ ਨਹੀਂ ਕਹਿ ਸਕਦਾ ਇਦਾਂ।
ਨਹੀਂ, ਮੇਰਾ ਵੀ ਦਿਲ ਹੈ, ਮੈਂ ਵੀ ਇਨਸਾਨ ਵਾਂ ਇੱਕ। ਸਾਡੇ ਭਰਾ ਵਾ ਉਹ, ਘਰਾਂ ਦੇ ਘਰ ਬਰਬਾਦ ਹੋ ਗਏ ਵੇਖੀ ਦਾ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ ਹੀ ਆ।
ਹੈਂ
ਤੇਰੇ ਵਰਗੇ ਇਨਸਾਨ ਤੇ ਇਹ ਆ ਵੀ ਮੈਂ ਤਾਂ ਨਾ ਦੁਨੀਆ ਤੇ ਹੋਣੇ ਚਾਹੀਦੇ ਆ। ਬਾਕੀ ਧੰਨਵਾਦ ਤੇਰਾ, ਚਲੋ ਵਧੀਆ ਹੋ ਗਿਆ। ਮੈਂ ਤਾਂ ਆਖਿਆ ਖਰੇ ਆਉਣਾ ਹੀ ਨਹੀਂ ਅੱਜ, ਮੈਂ ਕਿਹਾ ਕੱਲ ਦੇ ਪੈਸੇ ਖੜੇ।
ਨਹੀਂ ਨਹੀਂ
ਉਹ ਮੁੰਡਾ ਡਿੱਗਣਾ ਪਏ, ਇੱਧਰ ਆ ਓਏ,
ਬਹੁ ਨਾ ਪੁੱਤ, ਅੱਛਾ ਜਾ
ਇਹਨੂੰ ਭਾਲ ਦੇ, ਮੰਜੇ ਤੇ ਭਾਲ ਦੇ ਫਿਰ, ਮੰਜੇ ਤੇ ਭਾਲ ਦੇ।
ਬਹਿ ਜਾ ਇੱਥੇ, ਕਿਤੇ ਬਹਿ ਜਾ ਇੱਥੇ, ਢੁਕਣਾ ਨਹੀਂ ਡੇਪੂਗਾ।
ਬਹਿ ਜਾ ਬਹਿ ਜਾ ਬਹਿ ਜਾ ਓਏ।
ਹਾਂ
ਕੀ ਨਾਂ ਪਾਪਾ ਤੇਰੇ ਦਾ, ਕੀ ਨਾਂ ਵਾ? ਮਹਿੰਗਾ ਸਿੰਘ। ਹੋ ਮਹਿੰਗਾ ਸਿੰਘ ਆਂਦਾ, ਮਹਿੰਗਾ ਸਿੰਘ। ਵੇਖ ਉਹ ਨਾਂ ਯਾਦ ਹੀ ਇਹਨੂੰ। ਤੇ ਉਹ ਮੈਂ ਤੂੜੀ ਪਾਤੀ ਆ, ਹਰਿਆ ਪਾ ਦੇ ਹੁਣ ਫਿਰ।
ਪਾ ਦਿੰਦਾ, ਮੈਂ ਪਾ ਦਿੰਦਾ।
ਆਹ ਤਾਂ ਮੈਂ ਥਾਂ ਸਫਾਈ ਕਰ ਦਿੱਤੀ, ਉਹ ਉਹ ਰਹਿ ਗਿਆ ਥੋੜਾ ਜਿਹਾ, ਉਹ ਚੁੱਕ ਕੇ ਮਾਰਦੀ ਪਰਾਂ।
ਸਰਦਾਰ ਮੈਂ ਆ ਹੀ ਜਾਣਾ, ਮੈਂ ਐਵੇਂ ਤੁਸੀਂ ਐਵੇਂ।
ਉਹ ਮੈਂ ਮੈਂ ਕਿਹਾ ਹੁਣ ਪਤਾ ਕੀ ਗੱਲ ਆ, ਇਹ ਭੌਈ ਜਾਣ ਡੀਆਂ ਤੇ ਮੈਂ ਤੇ ਸਗੋਂ ਆਖਣਾ, ਮੈਂ ਕਿਹਾ ਪਤਾ ਨੀ ਵੀ ਕੀ ਗੱਲ ਹੋਈ, ਮੈਂ ਤੇ ਸੋਚੀ ਪਿਆ ਸਗੋਂ ਇਸ ਗੱਲ ਦਾ।
ਅੱਛਾ ਨਹੀਂ ਨਹੀਂ, ਇਸ ਕਰਕੇ ਲੇਟ ਹੋ ਗਏ।
ਹਾਂ ਤੇ ਕੰਮ ਮਿਲਿਆ ਫਿਰ ਕੋਈ?
ਨਹੀਂ ਸਰਦਾਰਾ, ਅਜੇ ਹਾਂ ਨਹੀਂ ਹੋਈ ਕਿਤੇ।
ਹੋਈ ਨਹੀਂ ਆ।
ਨਹੀਂ ਅਜੇ।
ਤੇ ਚਲੋ ਕੋਈ ਨਹੀਂ, ਜਿੰਨੇ ਦਿਨ ਅਸੀਂ ਇੱਥੇ ਹੀ ਆ ਉਹਨੇ ਦਿਨ ਤੇ ਤੂੰ ਆਈ ਜਾ।
ਉਹ ਤੇ ਕਰਨਾ ਸਰਦਾਰਾ, ਉਹ ਤੇ ਕਰਨਾ ਹੀ, ਉਹਨੇ ਤੇ ਕਰਨਾ ਵਾ।
ਆਹੋ ਮੈਂ ਤੈਨੂੰ ਕਿਹੜਾ ਅੱਜ ਜਵਾਬ ਦੇ ਦਿੱਤਾ ਵਾ।
ਨਹੀਂ, ਉਹਨੇ ਤੇ ਕਰਨਾ ਹੀ ਕੰਮ। ਹਾਂ ਆ ਪਾ ਦਿੰਦਾ ਮੈਂ ਪੱਠੇ।
ਹਾਂ ਚੱਲ ਠੀਕ ਆ, ਕੋਈ ਨਹੀਂ, ਪਾ ਦੇ ਪੱਠੇ ਫਿਰ ਪਾ ਦੇ।
ਹਾਂ
ਆਓ ਇੱਧਰ ਆ, ਇੱਧਰ ਆ। ਚਾਹ ਪੀਣੀ ਆ? ਚਾਹ ਪੀਣੀ ਆ? ਓ ਤੇਰਾ ਨਾਂ ਕੀ ਆ? ਤੇਰਾ ਕੀ ਨਾਮ ਆ? ਨਹੀਂ ਤੇਰਾ ਨਹੀਂ ਤੇਰਾ ਨਾਂ ਕੀ? ਉਹ ਤੇ ਮਹਿੰਗਾ ਤੇ ਤੇਰੇ ਡੈਡੀ ਦਾ ਨਾਮ ਆ। ਤੇਰਾ ਕੀ ਨਾਮ ਆ? ਮਾਮਾ ਮਹਿੰਗਾ ਆਂਦਾ ਮੇਰਾ ਨਾਮ ਕੀ ਨਾਂ? ਚੱਲ ਦੱਸ ਦੇ, ਤੇਰਾ ਨਾਂ ਦੱਸ ਦੇ ਕੀ ਆ?
ਆਪਣਾ ਨਾਂ ਦੱਸ ਪੁੱਤ, ਆਪਣਾ ਨਾਂ ਦੱਸ। ਗੁਰਵਰ। ਕੀ ਨਾਮ ਆ?
ਗੁਰਵਰ। ਅੱਛਾ ਬੱਲੇ ਉਹ ਗੁਰਵਰ, ਬੱਲੇ ਉਹ ਗੁਰਵਰ। ਮੈਂ ਕਿਹਾ ਇਹਨੂੰ ਬੱਚੇ ਨੂੰ ਨਾ ਪੜ੍ਹਾਈ, ਇਹਨੂੰ ਚੰਗਾ ਪੜ੍ਹਾ ਦੇ।
ਹਾਂਜੀ ਠੀਕ ਹੈ ਸਰਦਾਰਾ।
ਆਹੋ ਇਹਨੂੰ ਇਸ ਕੰਮ 'ਚ ਨਾ ਕਦੇ ਪਾ ਦੀ ਆ ਲੇਬਰੀ ਜੀ 'ਚ।
ਇਹ ਤਾਂ ਸਰਦਾਰਾ ਮੈਂ ਇਸੇ ਕਰਕੇ ਇਹਦੇ ਕਰਕੇ ਡਏ ਆ ਮਰਨ ਦੇ ਦਿਨ ਰਾਤ।
ਦੂਜੀ ਗੱਲ ਇਹ ਆ, ਚਲੋ ਤੁਸੀਂ ਤੇ ਆਪਣੀ ਜ਼ਿੰਦਗੀ ਹੰਢਾ ਲਈ ਆ, ਇਹ ਤੇ ਬੱਚਾ ਪੜ੍ਹ ਲਿਖ ਕੇ ਚੰਗੇ ਕੰਮ ਤੇ ਲੱਗ ਜੇ ਹਨਾ।
ਸੋਚ ਤੇ ਇਹੀ ਹੈ ਸਰਦਾਰਾ, ਇਹਨੂੰ ਅਫਸਰ ਬਣਾਉਣਾ।
ਆਹੋ ਹੈਂ
ਇਹਨੂੰ ਅਫਸਰ ਦੀ ਮਾਂ ਵੀ ਇਹਨੂੰ ਅਫਸਰ ਅਫਸਰ ਕਹਿੰਦੀ ਰਹਿੰਦੀ ਹੈ।
ਅੱਛਾ ਇਦਾਂ ਹੀ ਆ ਕਿ ਮਾਵਾਂ ਵਾਸਤੇ ਏਦਾਂ ਲਾਡਣਾ ਚਾਅ ਨਾ, ਕੋਈ ਅਫਸਰ ਕਹਿੰਦਾ, ਕੋਈ ਡੀਸੀ ਆਂਦਾ, ਕੋਈ ਆਂਦੀ ਮੇਰਾ ਜੱਜ ਵਾ।
ਹਾਂ
ਹੈਂ ਏਦਾਂ ਵੇ ਮਾਵਾਂ ਕਿੰਨਾ ਚਾਅ ਲਾਡਣਾ ਨਾ ਰੱਖਦੀਆਂ।
ਚਲੋ ਕੋਈ ਨਹੀਂ, ਬਾਬੇ ਦੀਪ ਸਿੰਘ ਦੀ ਕਿਰਪਾ ਰਹੀ ਤੇ ਕੋਈ ਨਾ ਕੋਈ ਬਣੂਗਾ ਇਹ।
ਨਹੀਂ ਨਹੀਂ ਮਹਾਰਾਜ ਨੇ ਬਣਾਉਣਾ ਆ ਕੇ ਇਹਦੇ ਕਰਮਾਂ ਨਾਲ ਕੋਈ ਰਲਿਆ ਵਾ।
ਹਾਂ ਹਾਂਜੀ ਹਾਂਜੀ,
ਉਹ ਆ ਵੇਖ ਤੂੜੀ ਪੈ ਗਈ ਤੇਰੇ ਤੇ। ਚੱਲ ਮੈਂ ਇਹਨੂੰ ਲੈ ਜਾ ਘਰ, ਚੱਲ ਆ ਚਲੀਏ ਘਰ ਨੂੰ ਆਪਾਂ।
ਲੈ ਜਾਓ ਲੈ ਜਾਓ।
ਆ ਪਾ ਦੇ ਹਰਿਆ ਪਾ ਦੇ ਹੁਣ, ਚੱਲ ਆ ਚਲੀਏ ਆਪਾਂ ਘਰ ਨੂੰ।
ਲੈ ਵੀ ਮੈਂ ਤਾਂ ਸੋਚਿਆ ਸੀ ਸਰਦਾਰ ਬੜਾ ਗੁੱਸੇ ਹੋਊਗਾ, ਸਰਦਾਰ ਨੇ ਕੁਛ ਨਹੀਂ, ਸਰਦਾਰ ਨੇ ਹਜ਼ਾਰ ਰੁਪਇਆ ਵੀ ਵਾਪਸ ਕਰਤਾ ਇਨਾਮ ਸਮਝ ਕੇ। ਹੂੰ। ਵਾਹ ਸਰਦਾਰਾ, ਤੇਰੇ ਵਰਗਾ ਮਾਲਕ ਸਾਰਿਆਂ ਨੂੰ ਦੇ ਰੱਬ।
ਚੱਲ ਅੱਛਾ, ਆ ਜਾਊਗੀ ਆਪੇ। ਕਰਨਾ ਹੀ ਪੈਣਾ ਉੱਥੇ ਜਾ ਕੇ, ਬਾਹਰ ਜਾ ਕੇ ਵੀ ਨਿਆਣਿਆਂ ਲਾਗੇ ਕਰਨਾ ਹੀ ਪੈਣਾ ਥੋੜਾ ਬਹੁਤਾ ਕੇ, ਉਹਨਾਂ ਨੂੰ ਵੀ ਸੁੱਖ ਦੇਣਾ ਹੀ ਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਨੀ ਭੈਣੇ, ਤੁਸੀਂ ਚੰਗੇ ਜੇ, ਇੱਕ ਦਿਨ ਸਵਖਤੇ ਆ ਜਾਂਦੇ ਤੇ ਇੱਕ ਦਿਨ ਤੁਸੀਂ ਅੱਧਾ ਦਿਨ ਲੈ ਆਉਂਦੇ ਹੈਂ।
ਨਹੀਂ ਆਂਟੀ, ਉਹ ਨਾ ਇਹ ਕੰਮ ਚਲੇ ਗਏ ਸੀਗੇ।
ਤੇ ਕੰਮ ਚੱਲ ਗਏ ਸੀਗੇ, ਮੇਰੀ ਗੱਲ ਸੁਣ, ਤੇ ਤੂੰ ਆ ਜਾਨੀ ਹੋ, ਉਹਨੂੰ ਕੰਮ ਗਿਆ ਰਹਿਣ ਦਿੰਨੀ ਹੋ, ਪਰ ਉਹਦਾ ਵੀ ਫਰਜ਼ ਬਣਦਾ ਇਸ ਵਾਸਤੇ ਆਉਣ ਦਾ, ਐਦਾਂ ਥੋੜੀ ਚੰਗੇ ਲੱਗੀਦਾ।
ਨਹੀਂ
ਅਜੇ ਰਾਤੀ ਤੁਹਾਨੂੰ ਪੈਸੇ ਦਿੱਤੇ ਆ ਤੇ ਮੈਂ ਤਾਂ ਆਖਾਂ ਹੁਣ ਪੈਸੇ ਮੁੱਕਣਗੇ ਤੇ ਫੇਰ ਹੀ ਆਉਣਾ ਖਰਿਆ।
ਨਹੀਂ, ਉਹ ਕੰਮ ਦਾ ਪਤਾ ਕਰਨਾ ਸੀ ਨਾ ਉਹਨਾਂ ਨੇ, ਫਿਰ ਤੁਸੀਂ ਚੱਲ ਜਾਣਾ ਵਾ ਤੇ ਫਿਰ ਕੰਮ ਦਾ ਫਿਰ ਔਖਾ ਹੋ ਜਾਣਾ। ਅਸੀਂ ਕਿਹਾ ਪਹਿਲਾਂ ਹੀ ਪਤਾ ਕਰ ਲਈਏ।
ਅੰਕਲ ਤੁਹਾਡੇ ਨੇ ਜਵਾਬ ਦੇ ਦਿੱਤਾ ਵਾ?
ਨਹੀਂ, ਕਹਿੰਦੇ ਨਾ ਮੱਝਾਂ ਵੇਚ ਦੇਣੀਆਂ ਵਾ।
ਤੇ ਤੁਹਾਨੂੰ ਕੀ ਟੈਨਸ਼ਨ ਵਾ ਜੇ ਵੇਚਣੀ ਆ ਕਿ ਨਹੀਂ ਵੇਚਣੀ ਆ, ਹੁਣ ਉਹਨੂੰ ਪਤਾ ਹੋਊਗਾ ਸਰਦਾਰ ਸਾਹਿਬ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ।
ਅੱਛਾ, ਨਾਲੇ ਨਾ ਉਹ ਫਿਰ ਗੁਰਵਰ ਨੂੰ ਵੀ ਚੱਕਣਾ ਸੀਗਾ ਨਾ ਫਿਰ ਰਸਤੇ 'ਚ, ਤੇ ਫਿਰ ਮੈਂ ਇਕੱਲੀ ਨਹੀਂ ਨਾ ਆ ਸਕਦੀ, ਫਿਰ ਇੰਨਾ ਰਸਤਾ ਜ਼ਿਆਦਾ ਵਾ ਲੰਮਾ, ਤੇ ਫਿਰ ਅਸੀਂ ਇਦਾਂ ਹੀ ਬਾਹਰੋਂ ਬਾਰੀ ਚੁੱਕ ਲਈਦਾ ਵਾ।
ਆਹੋ ਪੈਂਡਾ ਤੇ ਚੱਲ। ਤੇ ਜਦੋਂ ਕੱਲ ਗਿਆ ਸੀ ਉਦੋਂ ਜਾਂਦਾ ਹੀ ਚੱਲ ਜਾਂਦਾ, ਉਦੋਂ ਕੰਮ ਦਾ ਪਤਾ ਕਰਦਾ, ਪਰ ਕੰਮ ਦਾ ਪਤਾ ਕਰਨਾ ਕਿਉਂ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਨਾ, ਦੋ ਹੀ ਥਾਈਂ ਕੰਮ ਕਰਿਆ ਕਰਨਾ ਵਾ।
ਨਹੀਂ, ਦੋ ਹੀ ਥਾਈਂ ਨਹੀਂ ਕਰਿਆ ਕਰਨਾ, ਸਾਨੂੰ ਇਹ ਫਿਰ ਤੁਸੀਂ ਇੱਥੋਂ ਜਵਾਬ ਦੇ ਦੇਣਾ ਨਾ ਸਾਨੂੰ ਕਿ ਤੁਸੀਂ ਤੇ ਚੱਲ ਜਾਣਾ ਵਾ, ਤਾਂ ਕਰਕੇ।
ਅੱਛਾ ਚਲੋ,
ਲਿਆ ਮੈਂ ਕਰਦੀ ਹਾਂ, ਨਾਲੇ ਉਹ ਸਾਫ਼ ਉਹ ਕਰਨ ਵਾਲੇ ਆ ਨਾ ਸੋਫਿਆਂ ਦੇ ਸਾਫ਼ ਸੂਫ।
ਉਹ ਤਾਂ ਮੈਂ ਜਦੋਂ ਉਧਰ ਨੂੰ ਜਾਣਾ ਸੀ ਹੋਈਂਦੀ ਹੋਈਂਦੀ ਉੱਥੋਂ ਤਾਂ ਮੈਂ ਆਪੇ ਸੋਫਿਆਂ ਤੋਂ ਕਰ ਹੀ ਲੈਣੇ ਸੀਗੇ ਸਾਫ਼।
ਲਿਆ ਮੈਂ ਕਰ ਲੈਂਦੀ ਹੁਣ, ਤੁਸੀਂ ਰਹਿਣ ਦਿਓ।
ਮੈਂ ਤੇ ਆਖਣ ਡਈ, ਮੈਂ ਕਿਹਾ ਜਾਂਚ ਨਾ ਭੁੱਲ ਜਾਣ, ਮੈਂ ਵੀ ਉੱਥੇ ਨਿਆਣਿਆਂ ਕੋਲ ਜਾਣਾ। ਚੱਲ ਅੱਛਾ ਕੋਈ ਨੀ, ਥੋੜਾ ਬਹੁਤਾ ਕਰਦੀ ਆ ਤੇ ਕੋਈ ਨੀ ਆਣ ਕੇ ਬਾਕੀ ਹੋਰ ਕਰ ਲੂਗੀ।
ਤੁਸੀਂ ਉੱਥੇ ਆਪੇ ਕਰਿਆ ਕਰਨਾ ਕੰਮ?
ਤੇ ਨਿਆਣੇ ਲਾਗੋਂ ਚੱਲ ਹੱਥ ਵਟਾ ਹੀ ਦੇਈਦਾ ਵਾ, ਹੋਰ ਉੱਥੇ ਅਸੀਂ ਕੀ ਕਰਨਾ ਜਾ ਕੇ ਵਿਹਲਿਆਂ ਨੇ ਫਿਰ।
ਆਹੋ, ਇਹ ਉੱਦਾਂ ਸੁਣਿਆ ਵਾ ਕਿ ਬਾਹਰਲੇ ਦੇਸ਼ਾਂ 'ਚ ਨਾ ਸਾਰਿਆਂ ਨੂੰ ਕੰਮ ਕਰਨਾ ਪੈਂਦਾ ਵਾ।
ਕਰਨਾ ਪੈਂਦਾ ਵਾ, ਨਿੱਕੇ ਨਿੱਕੇ ਨਿਆਣੇ ਆ ਉੱਥੇ ਚੁੱਕਾ ਖੜਾਵਾਂਗੇ।
ਹਾਂਜੀ, ਇਹ ਤਾਂ ਹੈ ਹੀ ਆ।
ਆਹੋ, ਤੇ ਨਾਲੇ ਕੰਮ ਵੀ ਕਰ ਲਾਂਗੇ, ਕੰਮ ਕਰਦੇ ਅਸੀਂ ਕਿਹੜੇ ਲਿੱਸੇ ਹੋ ਜਾਣਾ ਵਾ, ਨਿਆਣਿਆਂ ਨੂੰ ਤਾਂ ਸੁੱਖ ਦੇਣਾ ਹੀ ਪੈਣਾ ਵਾ।
ਹਾਂ, ਇਹ ਤੇ ਤਾਂ ਹੈ ਹੀ ਆ।
ਆਹੋ,
ਚਲੋ ਕੋਈ ਨਹੀਂ, ਫਿਰ ਮੈਂ ਕਰਦੀ ਹਾਂ ਤੇ।
ਫਿਰ ਇਹ ਕਰ ਲਈ ਹੁਣ ਸੋਫਿਆਂ ਦਾ ਕੱਪੜਾ ਵੀ ਸਹੀ।
ਠੀਕ ਆ। ਇਹਨਾਂ ਨੇ ਕੀ ਕਰਨ ਨੂੰ ਜਾਣਾ ਵਾ ਇੱਥੇ, ਇੰਨਾ ਇਹਨਾਂ ਨੂੰ ਸੁੱਖ ਵਾ, ਉੱਥੇ ਜਾ ਕੇ ਕੰਮ ਕਰਦੇ ਫਿਰਨਗੇ। ਪਰ ਉੱਦਾਂ ਇਹ ਕਿ ਬਾਹਰਲਾ ਦੇਸ਼ ਵੇਖਣ ਦਾ ਚਾਅ ਤਾਂ ਹੁੰਦਾ ਹੀ ਆ ਨਾ ਹਰ ਇੱਕ ਨੂੰ। ਆਂਟੀ, ਮੈਂ ਪਹਿਲਾਂ ਨਾ ਉੱਪਰੋਂ ਸਾਫ਼ ਕਰ ਆਉਂਦੀ ਆ।
ਤੇ ਥੱਲਿਓਂ ਪੁੱਤ ਕਰ ਲਾ ਪਹਿਲਾਂ ਫਿਰ।
ਨਹੀਂ, ਮੈਂ ਕਿਹਾ ਫਿਰ ਉੱਪਰੋਂ ਸਾਫ਼ ਕੀਤਾ ਹੋਵੇ ਨਾ, ਫਿਰ ਹੇਠਾਂ ਘੱਟਾ ਨਹੀਂ ਆਉਂਦਾ।
ਤੇ ਕੋਈ ਗੱਲ ਨੀ, ਤੈਨੂੰ ਤੇ ਮੈਂ ਆਖਿਆ ਸੀ ਹਟ ਕੇ ਕਰ ਲਿਆ ਕਰ, ਕੋਈ ਨੀ ਉੱਤੇ ਕਿਹੜਾ ਆਪਾਂ ਜ਼ਿਆਦਾ ਜਾਂਦੇ ਆ।
ਨਹੀਂ, ਫਿਰ ਮੈਂ ਕੱਲ੍ਹ ਵੀ ਨਹੀਂ ਨਾ ਕੀਤਾ ਸੀ, ਤੁਸੀਂ ਕੱਲ੍ਹ ਘਰ ਹੈ ਨਹੀਂ ਸੀਗੇ ਤੇ ਕੱਲ੍ਹ ਮੈਂ ਫਿਰ ਨਹੀਂ ਕੀਤਾ ਸੀ ਉੱਪਰੋਂ ਸਾਫ਼।
ਆਇਆ ਤੇ ਤੈਨੂੰ ਕਾਹਦਾ ਡਰ ਸੀਗਾ ਕੰਮ ਨੂੰ, ਮੈਂ ਨਹੀਂ ਘਰ ਹੈਗੀ ਤੇ ਫਿਰ ਕੀ ਸੀ?
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਤੇ ਕੱਲ੍ਹ ਫਿਰ ਰਹਿ ਗਿਆ ਸੀ, ਮੈਂ ਕਿਹਾ ਅੱਜ ਮੈਂ ਕਰ ਆਉਂਦੀ ਪਹਿਲਾਂ।
ਚੱਲ ਕਰਿਆ ਫਿਰ ਕੋਈ ਨੀ, ਪੋਚਾ ਰਹਿਣ ਦੀ, ਕੱਲਾ ਝਾੜੂ ਲਾਇਆ, ਪੋਚਾ ਰਹਿਣ ਦੇ ਕੋਈ ਨੀ।
ਠੀਕ ਆ। ਹਾਂਜੀ, ਫਿਰ ਮੈਂ ਆਣ ਕੇ ਹੇਠਾਂ ਕਰਦੀ ਹਾਂ।
ਆਹੋ ਹੇਠਾਂ ਕੋਈ ਨੀ, ਬਾਅਦ ਚ ਆਣ ਕੇ ਕਰ ਲਈ ਕੋਈ ਨੀ।
ਚੰਗਾ ਹੀ ਆ ਓਦਾਂ, ਕੰਮ ਦੱਸਣ ਦੀ ਹੁਣ ਮੈਨੂੰ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਕਰ ਲੈਂਦੀ ਆ। ਬੰਦਾ ਵੀ ਇਹੋ ਜਿਹਾ ਹੀ ਚਾਹੀਦਾ ਵਾ, ਸਿਰ ਖਪਾ ਖਪਾ ਕੇ ਮਗਰ ਮਗਰ ਫਿਰ ਫਿਰ ਕੇ, ਨਹੀਂ ਇੱਥੋਂ ਨੁਕਰੋਂ ਕੱਢ, ਨਹੀਂ ਇੱਥੋਂ ਨੁਕਰੋਂ ਕੱਢ, ਇਹੋ ਜਿਹਾ ਕੰਮ ਮੈਨੂੰ ਨਹੀਂ ਕਹਿਣਾ ਪੈਂਦਾ, ਆਪਣੇ ਆਪ ਹੀ ਕਰਦੀ ਵਧੀਆ। ਚੰਗਾ ਵਾ, ਕੁਛ ਖੱਟ ਲੂਗੀ ਜੇ ਚੰਗਾ ਕੰਮ ਕਰੂਗੀ ਤੇ।
ਚੱਲ ਓਏ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਇਹਨੂੰ ਕਿੱਧਰ ਚੁੱਕੀ ਆਉਂਦੇ ਆ?
ਹੈਂ, ਇਹ ਆ ਗਿਆ ਮੇਰੇ ਨਾਲ ਹੀ। ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਤੇਰਾ ਕੀ ਨਾਮ ਆ?
ਵੇ ਮੁੰਡਿਆ। ਹਾਂ, ਅੱਛਾ,
ਆਂਦਾ ਮਹਿੰਗਾ। ਮੈਂ ਇਹਦੇ ਡੈਡੀ ਦਾ ਨਾਮ ਪੁੱਛਿਆ, ਆਂਦਾ ਮਹਿੰਗਾ। ਇਹ ਦੋ- ਦੋਵਾਂ ਨੂੰ ਮਹਿੰਗਾ ਹੀ ਆਖੀ ਜਾਂਦਾ।
ਉਹ ਕੀ ਨਾਂ ਤੇਰੇ ਪਾਪਾ ਦਾ? ਮਹਿੰਗਾ। ਤੇ ਤੇਰਾ ਨਾਂ?
ਤੇਰਾ ਕੀ ਨਾਮ ਆ? ਹੁਣ ਗੁਰਵਰ ਆਖਿਆ ਹੀ ਉਹ।
ਤੇ ਪਹਿਲੋਂ ਕੀ ਆਂਦਾ ਸੀ?
ਮਹਿੰਗਾ।
ਇੱਕ ਨਿੱਕਾ ਮਹਿੰਗਾ ਹੋ ਗਿਆ ਤੇ ਇੱਕ ਵੱਡਾ ਮਹਿੰਗਾ ਹੋ ਗਿਆ। ਹੁਣ ਤੈਨੂੰ ਗੁਰਵਰ ਆਖਣਾ ਕਿ ਮਹਿੰਗਾ ਆਖਣਾ ਵਾ?
ਹੂੰ
ਹੈਂ, ਮਹਿੰਗਾ ਆਂਦਾ ਮੈਨੂੰ, ਮਹਿੰਗਾ ਆਖੋ।
ਹੂੰ ਐਸ਼ਾ ਮਹਿੰਗਾ ਆਖੀਏ। ਚੱਲ ਖੇਡ ਲੈ ਫਿਰ। ਇੱਧਰ ਕੋਈ ਬਾਜੀ ਬੂਜੀ ਨਹੀਂ ਹੈਗੀ ਕੋਈ ਕਿਤੇ ਪਈ?
ਸੋਹਣਾ ਕਿੰਨਾ, ਸੋਹਣਾ ਕਿੰਨਾ। ਮੈਂ ਕਿਹਾ ਤੁਹਾਡੇ ਕੋਲ ਬੜੀ ਛੇਤੀ ਚੜ ਗਿਆ ਕੁਛੜ, ਤੇ ਨਿਆਣਾ ਉੱਪਰ ਬੰਦੇ ਕੋਲ ਚੜਦਾ ਹੀ ਨਹੀਂਗਾ ਕੁਛੜ।
ਹਾਂ ਬਾਬੇ ਨਹੀਂ, ਝੱਟ ਹੀ ਆ ਗਿਆ ਮੇਰੇ ਕੋਲ ਤੇ। ਉਹ ਬਾਜੀ ਨਹੀਂ ਕੋਈ ਪੁਰਾਣੀ ਪੂਣੀ ਪਈ ਕਿਤੇ ਨਿਆਣੇ ਦੀ?
ਕੋਈ ਨੀ ਬਾਜੀ ਨਾ ਹੋਊ ਤੇ ਇੱਥੇ ਵੇਖ ਦਿੰਨੇ ਕੋਈ, ਤੇ ਜੇ ਨਾ ਹੋਊ ਤਾਂ ਤੁਸੀਂ ਸ਼ਹਿਰ ਨੂੰ ਜਾਂਦੇ ਰਹਿੰਦੇ, ਲਿਆ ਦਿਓ। ਹੁਣ ਇਹਨੇ ਆਇਆ ਹੀ ਕਰਨਾ ਨਾਲ ਹੀ, ਲਿਆ ਦਿਓ ਬਾਜੀ ਬੂਜੀ, ਨਾਲ ਇਹਨੂੰ ਸੂਟ ਲਿਆ ਕੇ ਦਊਂਗੀ ਇੱਕ ਜੋੜੀ।
ਆਹੋ ਲੈ ਆਵਾਂ ਕੋਈ ਨੀ। ਵੇ ਕਿੱਦਾਂ ਜੀ ਲੱਗਾ ਈ।
ਓਏ ਮਹਿੰਗਿਆ ਨਿੱਕਿਆ ਮਹਿੰਗਿਆ।
ਮਾਂ ਦਾ ਵੇਲਾ ਮਾਸਾ ਖਿਆਲ ਨਹੀਂ। ਉਹ ਉਹ ਨਾ ਕੱਲ ਮੈਂ ਦਿੱਤੀ ਤਨਖਾਹ ਤੇ ਪੈਸੇ ਮੇਰੇ ਕੋਲ ਵੱਧ ਚੱਲ ਗਏ।
ਅੱਛਾ,
ਉਹਨੇ ਆਹ ਪੈਸੇ ਲੈਣ ਕੇ ਮੋੜ ਤੇ ਉਹਨੇ।
ਵੱਧ ਚੱਲ ਗਏ। ਉਦਾਂ ਤੁਸੀਂ ਉਦਾਂ ਹੱਦ ਹੀ ਕਰੀ ਜਾਂਦੇ, ਤੁਸੀਂ ਤੇ ਪੈਸਿਆਂ ਨੂੰ ਵੇਖਦੇ ਨਹੀਂ, ਪੈਸਾ ਸਮਝਦੇ ਨਹੀਂਗੇ। ਤੁਸੀਂ ਗਿਣ ਕੇ ਨਾ ਦਿੱਤੇ ਪੈਸੇ?
ਉਹ ਮੈਂ ਇਦਾਂ ਗਿਣੇ ਤੇ ਹੈਗੇ ਕਿਤੇ ਜੁੜੇ ਚੱਲ ਗਏ।
ਤੇ ਦੋ ਦੋ ਤਿੰਨ ਤਿੰਨ ਵਾਰ ਪੈਸੇ ਗਿਣੀਦੇ। ਪੈਸਾ ਤੇ ਕਿਹੋ ਜਿਹੀ ਚੀਜ਼ ਆ, ਕਿਤੇ ਲੋਕੀ ਗਿਣਨੋਂ ਨਹੀਂ ਹਟ ਜਿੰਨੇ ਚਿਰ ਤੱਕ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ ਵੀ ਕਿੰਨੇ ਤੇ ਕਿੰਨੇ ਨਹੀਂ। ਉਹ ਗੱਲ ਪੈਸੇ ਹੈਗੇ ਜੋ ਜ਼ਿਆਦੇ ਨਾ ਪਰਵਾਹ ਨਹੀਂ ਕਰਦੇ।
ਦੱਸ ਪਰਵਾਹ ਕਿਉਂ ਨਹੀਂ ਕਰਦੇ?
ਪੈਸੇ ਨੂੰ ਪੈਸਾ ਸਮਝਣਾ ਚਾਹੀਦਾ ਵਾ।
ਇਹ ਥੋੜੀ ਗੱਲ ਵਾ। ਆਵੇ ਉਹਨੇ ਲਿਆਣ ਕੇ ਉਹਨੇ ਕਿਹੜੇ ਵਿਚਾਰੇ ਨੇ ਰੱਖ ਲਏ ਵੇ। ਮੈਂ ਨਾ ਵੀ ਵੇਖ ਕਿੰਨੀ ਇਮਾਨਦਾਰੀ ਇਸ ਬੰਦੇ ਦੀ, ਵੀ ਬੰਦੇ ਨੇ ਇਹ ਨਹੀਂ ਆਖਿਆ ਵੀ ਉਹਨਾਂ ਨੇ ਦਿੱਤੇ ਆ ਤੇ ਮੈਂ ਕਿਉਂ ਆਖਾਂ ਵੀ ਆ ਮੇਰੇ ਕੋਲ ਵੱਧ ਚਲ ਗਏ ਆ।
ਕਿੰਨੇ ਵੱਧ ਗਏ?
ਉਹ ਤੇ ਹਜ਼ਾਰ ਰੁਪਈਆ ਤੇ ਆਂਦਾ ਸੀ ਵੀ ਮੈਂ ਉਹ ਹੜ੍ਹ ਪੀੜਤਾਂ ਦਾ ਕਟਾਉਣਾ, ਤੇ ਹਜ਼ਾਰ ਉਤਰਾਂ ਵੱਧ ਚਲ ਗਿਆ।
ਆਹੋ,
ਉਤਰਾਂ ਦੇਣਾ ਸੀ ਨੌ ਦੇਣਾ ਸੀ ਤੇ ਉਹ ਚਲ ਗਿਆ ਗਿਆਰਾਂ।
ਅੱਛਾ, ਹੂੰ, ਅੱਛਾ
ਹਜ਼ਾਰ ਉਹਨੇ ਹੜ੍ਹ ਪੀੜਤ ਦਾ ਕਟਾਇਆ ਤੇ ਹਜ਼ਾਰ ਉਤਰਾਂ ਚਲ ਗਿਆ ਵੱਧ।
ਅੱਛਾ ਅੱਛਾ
ਤੇ ਮੈਂ ਹਜ਼ਾਰ ਰੁਪਈਆ ਉਹਨੂੰ ਨਾਮ ਵਜੋਂ ਹੀ ਦੇਤਾ। ਮੈਂ ਕਿਹਾ ਚੱਲ ਤੇ ਕੋਈ ਨਹੀਂ, ਤੇਰੀ ਸੇਵਾ ਆ ਗਈ ਆ। ਤੇ ਲੈਂਦਾ ਨਹੀਂ ਸੀ, ਆਂਦਾ ਨਹੀਂ ਮੈਂ ਵੀ ਪਾਉਣਾ।
ਅੱਛਾ ਅੱਛਾ,
ਮੈਂ ਕਿਹਾ ਚੱਲ ਮੇਰੇ ਵੱਲੋਂ ਸਹੀ ਤੈਨੂੰ।
ਆਹ ਚੱਲ ਕੋਈ ਨੀ, ਉਹ ਤੇ
ਮੇਰਾ ਮਨ ਖੁਸ਼ ਹੋ ਗਿਆ। ਮੈਂ ਕਿਹਾ ਵੇ ਬੰਦਾ ਇਮਾਨਦਾਰੀ ਰੱਖੀ, ਪੈਸੇ ਆਪਣੇ ਕੋਲ ਨਹੀਂ ਰੱਖੇ। ਬਹੁਤ ਚੰਗੇ ਲੈ ਵੀ ਦੋਵੇਂ ਜੀ, ਹੈ ਨਾ। ਤੂੰ ਚੁੱਪ ਕਰਕੇ ਬਹਿ ਗਈ ਆ।
ਮੈਂ ਵੀ ਚੁੱਪ ਕਰਕੇ ਬੈਠੀ ਆ।
ਹਾਂ।
ਮੇਰੀ ਗਵਾਚ ਗਈ ਸੀ ਚੂੜੀ ਹਫਤਾ ਪਹਿਲਾਂ ਹੀ।
ਅੱਛਾ।
ਤੇ ਉਹ ਤੇ ਇਹਨੇ ਨਾ ਕੁੜੀ ਕੰਮ ਵਾਲੀ ਨੇ, ਗੋਪੀ ਨੇ ਕਿਤੇ ਝਾੜੂ ਲਾਇਆ ਤੇ ਬੈੱਡ ਥੱਲਿਓਂ ਨਿਕਲੀ ਤੇ ਇਹਨੇ ਮੈਨੂੰ ਵੇਖ ਵਾ ਕੇ ਤੇ ਉਸੇ ਵੇਲੇ ਮੇਰੇ ਹੱਥ 'ਚ ਫੜਾਤੀ, ਆਂਟੀ ਆ ਤੁਹਾਡੀ ਚੂੜੀ ਆ, ਸੋਨੇ ਦੀ ਆ ਕਿ ਦੂਜੀ ਆ?
ਹਾਂ। ਅੱਛਾ।
ਤੇ ਜਦੋਂ ਮੈਂ ਵੇਖੀ ਚੂੜੀ, ਮੈਂ ਕਿਹਾ ਇਹ ਤੇ ਸੋਨੇ ਦੀ ਚੂੜੀ ਆ ਮੇਰੀ, ਕਿੱਥੋਂ ਲੱਭੀ?
ਹਾਂ। ਅੱਛਾ।
ਆਂਦੀ ਆ ਬੈੱਡ ਥੱਲਿਓਂ ਲੱਭੀ ਆ। ਤੇ ਮੈਂ ਮੈਨੂੰ ਤੇ ਸਮਝ ਹੀ ਨਹੀਂ ਲੱਗੀ ਕਿੱਦਾਂ ਮੇਰੇ ਹੱਥੋਂ ਡਿੱਗ ਪਈ ਜਾਂ ਕਿਤੇ ਅਲਮਾਰੀ ਚੋਂ ਕੱਢਣ ਲੱਗਿਆ ਉਹ ਜਦੋਂ ਡਿੱਗੀ ਤੇ ਮੁੜ ਕੇ ਮੈਨੂੰ ਲੱਭੀ ਨਹੀਂ, ਉਹ ਰਿੜਦੀ ਰਿੜਦੀ ਕਿਤੇ ਬੈੱਡ ਥੱਲੇ ਜਾ ਵੜੀ ਸਟੋਰ ਸਟੋਰ ਚੋਂ।
ਨਹੀਂ ਤੂੰ ਰੱਖੀ ਕਿੱਥੇ ਸੀ? ਕਿੱਦਣ ਦੀ ਗੱਲ ਵਾ ਇਹ?
ਵਾਹਵਾ ਦਿਨਾਂ ਦੀ ਗੱਲ ਵਾ।
ਤੇ ਮੈਂ ਵੇਖ ਲਾ ਉਹਨੂੰ ਉਹਨੂੰ ਕੱਲ ਪੈਸੇ ਦਿੱਤੇ ਤੇ ਅੱਜ ਉਹਨੇ ਮੈਨੂੰ ਮੋੜ ਦਿੱਤੇ, ਤੇ ਮੈਂ ਤੈਨੂੰ ਆਉਂਦਿਆਂ ਦੱਸਤਾ ਤੇ ਤੂੰ ਉਦੋਂ ਦੀ ਮੇਰੇ ਕੋਲ ਗੱਲ ਹੀ ਨਹੀਂ ਕੀਤੀ।
ਉਹ ਬਾਬਾ ਮੈਂ ਤੇ ਡਰਦੀ ਨੇ ਨਹੀਂ ਗੱਲ ਕੀਤੀ ਵੀ ਤੁਸੀਂ ਆਖਣਾ ਵਾ ਤੂੰ ਸੋਨਾ ਗਵਾ ਗਵਾ ਕੇ ਤੇ ਮੁੜ ਕੇ ਚੰਗੀ ਰਹਿਣਾ। ਮੈਂ ਤੇ ਡਰਦੀ ਨੇ ਨਹੀਂ ਤੁਹਾਡੇ ਕੋਲ ਨਾਂ ਲਿਆ, ਪਰ ਇਮਾਨਦਾਰੀ ਗੋਪੀ 'ਚ ਵੀ ਬਹੁਤ ਜ਼ਿਆਦੀ ਓ, ਕਿਉਂ ਵੀ ਉਹਨੇ ਉਸੇ ਵੇਲੇ ਥਾਂ ਮਗਰੋਂ ਅੰਦਰੋਂ ਹੁੰਦਿਆ ਪਹਿਲੋਂ ਮੈਨੂੰ ਚੂੜੀ ਫੜਾ ਕੇ ਗਈ।
ਮੈਂ ਨਾ ਦੋਵੇਂ ਜੀਵੇ ਕਿੰਨੇ ਇਮਾਨਦਾਰ ਬੰਦੇ ਹੈ।
ਬਹੁਤ ਚੰਗੇ ਆ, ਬਹੁਤ ਚੰਗੇ ਆ।
ਦਵਿੰਦਰ, ਇਦਾਂ ਦੇ ਬੰਦਿਆਂ ਦੀ ਰੱਬ ਮਦਦ ਕਰਦਾ, ਦਿਲ ਦੇ ਸੱਚੇ ਆ, ਕੋਈ ਮਨ 'ਚ ਹੇਰ ਫੇਰ ਕੋਈ ਨਹੀਂ, ਕੋਈ ਲਾਲਚ ਨਹੀਂ ਇਹਨਾਂ ਨੂੰ।
ਸਹੀ ਗੱਲ ਆ। ਨਹੀਂ ਏਦਾਂ ਨਹੀਂ, ਪਰ ਇਹੋ ਗੱਲ ਮਾੜੀ ਜਿਹੜਾ ਕਈ ਵਾਰ ਆਹ ਸਵਾਤੇ ਨਹੀਂ ਆਉਂਦੇ, ਟਾਈਮ ਨਾਲ ਨਹੀਂ ਆਉਂਦੇ।
ਉਹ ਆਖਣ ਮੈਂ ਕੀਤੀ ਸੀ ਗੱਲ, ਉਹ ਆਂਦਾ ਸੀ ਵੀ ਤੁਸੀਂ ਸਰਦਾਰ ਜੀ ਮੈਨੂੰ ਹਟਾ ਦੇਣਾ ਵਾ ਤੇ ਮੈਂ ਕੰਮ ਦਾ ਪਤਾ ਕਰਨ ਡਿਆ ਸੀ ਕਿਤੇ।
ਇਹ ਵੀ ਕਹਿਣ ਡਈ ਸੀ ਗੋਪੀ ਵੀ ਵੀ ਮੈਂ ਇਹ ਕੰਮ ਦਾ ਕ- ਕੰਮ ਵੇਖਣ ਗਿਆ ਸੀਗਾ। ਮੈਂ ਕਿਹਾ ਉਹ ਚਲ ਗਿਆ ਤੇ ਤੂੰ ਆ ਜਾਨੀ ਓ।
ਹੂੰ ਆਹੋ।
ਤੇ ਮੁੜ ਕਹਿੰਦੀ ਤੁਸੀਂ ਸਾਨੂੰ ਹਟਾ ਵੀ ਦੇਣਾ। ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਿਸੇ ਗੱਲ ਦਾ ਵੀ ਹਟਾ ਦੇਣਾ ਕਿ ਨਹੀਂ ਹਟਾ ਦੇਣਾ। ਮੈਂ ਤੇ ਉਹਨੂੰ ਬਸ ਗੋਲ ਮੋਲ ਹੀ ਗੱਲ ਕਰਤੀ, ਮੈਂ ਕਿਹਾ ਚੱਲ ਅੱਛਾ।
ਵੀ ਉਹ ਜਦੋਂ ਡੰਗਰ ਵੇਚਦੇ ਨੇ ਤੇ ਆਪੇ ਹੀ ਹਟ ਜਾਣਾ।
ਉਹਨੂੰ ਦੇਤਾ ਜਵਾਬ ਤੁਸੀਂ ਫਿਰ ਮਹਿੰਗੇ ਨੂੰ?
ਨਹੀਂ, ਮੈਂ ਅਜੇ ਜਵਾਬ ਥੋੜਾ ਦੇਣਾ ਵਾ।
ਹੂੰ।
ਮੈਂ ਕਿਹਾ ਵੀ ਜੇ ਅਜੇ ਤੈਨੂੰ ਜਵਾਬ ਤੇ ਨਹੀਂ ਨਾ ਕੋਈ ਦਿੱਤਾ ਮੈਂ, ਜਿੰਨਾ ਚਿਰ ਅਸੀਂ ਹੈਗੇ ਉਨਾ ਚਿਰ ਤੇ ਤੂੰ ਆ, ਫਿਰ ਵੇਖੀ ਜਾਊਗੀ।
ਆਹੋ, ਜਦੋਂ ਕੋਈ ਸਾਨੂੰ ਫੋਨ ਆਊਗਾ, ਆਉਣੀ ਤੇ ਸਾਡਾ ਫੋਨ ਝਟਪਟ ਹੀ ਜਦੋਂ ਵੀ ਆ ਗਿਆ ਤੇ ਕੋਈ ਗੱਲ ਨਹੀਂ, ਉਦੋਂ ਇਹਨਾਂ ਨੂੰ ਦੱਸ ਦਿਓ ਫਿਰ ਜੋ ਦੱਸਣਾ ਹੋਊਗਾ।
ਤੇ ਦੱਸਣਾ ਉੱਥੇ ਕੀ ਹੈ, ਪਤਾ ਹੀ ਉਹਨਾਂ ਨੂੰ ਵੀ ਚਲੇ ਜਾਣਾ ਵਾ।
ਆਹੋ।
ਪੈਸੇ ਉਹਨਾਂ ਨੂੰ ਤਨਖਾਹ ਦੇਤੀ ਹੈ, ਹੋਰ ਜਿਹੜੇ ਦਿਨ ਉੱਤੇ ਲੱਗਣਗੇ ਉਹਨਾਂ ਨੂੰ ਪੈਸੇ ਉਹਨਾਂ ਦੇ ਦੇ ਦਾਂਗੇ ਜਿੰਨੇ ਬਣਦੇ ਹੋਣਗੇ।
ਆਹੋ, ਇਹ ਤਾਂ ਗੱਲ ਠੀਕ ਵਾ, ਠੀਕ ਵਾ।
ਹੈ। ਤੇ ਮੈਂ ਉਹਨੂੰ ਪੁੱਛਿਆ ਸਗੋਂ, ਮੈਂ ਕਿਹਾ ਵੀ ਕੰਮ ਮਿਲ ਗਿਆ ਵਾ? ਆਂਦਾ ਵੀ ਨਹੀਂ ਲੱਭਾ ਨਹੀਂਗਾ ਅਜੇ, ਕੰਮ ਨਹੀਂ ਲੱਭਾ ਉਹਨੂੰ।
ਅੱਛਾ, ਪਰ ਹੈ ਬੜੇ ਇਮਾਨਦਾਰ ਹੀ ਉਹ।
ਤੇ ਮੈਂ ਤੁਹਾਨੂੰ ਇਹ ਵੀ ਗੱਲ ਆਖੀ, ਮੈਂ ਕਿਹਾ ਵੀ ਤੂੰ ਸਵੇਰੇ ਆ ਜਾਂਦੇ ਪੱਠੇ ਪਾ ਜਾਂਦਾ ਤੇ ਵਿੱਚੋਂ ਛੱਡ ਕੇ ਤੇ ਫੇਰ ਏਕਰ ਜਾ ਕੇ ਪਤਾ ਕਰ ਲੈਂਦਾ ਕੰਮ ਦਾ।
ਆਹੋ।
ਆਂਦਾ ਜਿਹੜੇ ਬੰਦੇ ਨੂੰ ਮਿਲਣਾ ਉਹਨੇ ਸਵੇਰੇ ਸਵੇਰੇ ਮਿਲਣਾ ਸੀ, ਤਾਂ ਆਂਦਾ ਮੈਂ ਲੇਟ ਹੋ ਗਿਆ।
ਅੱਛਾ,
ਮੈਂ ਆਹੋ ਪਾਤੇ ਆ।
ਹੁਣ ਪਾਤੇ ਪੱਠੇ ਉਹਨੇ?
ਇੱਧਰ ਆ ਓਏ,
ਚਲੋ ਮੈਂ ਫਿਰ ਚਾਹ ਬਣਾਵਾਂ ਤੇ ਉਹਨਾਂ ਨੂੰ ਚਾਹ ਦਵਾਂ ਬਣਾ ਕੇ।
ਇਹਨੇ ਪੁੱਛ ਲੈ ਕੀ ਪੀਣਾ, ਦੁੱਧ ਪੀਣਾ ਕਿ ਚਾਹ?
ਓਏ ਚਾਹ ਪੀਣੀ ਤੂੰ?
ਚਾਹ ਤੂੰ ਦੁੱਧ ਪੀਆ ਕਰ।
ਸਾਡੇ ਕੋਲ।
ਵੇ ਕਿੰਨਾ ਪਿਆਰਾ ਬੱਚਾ ਹੀ ਨਹੀਂ ਹੈ, ਵੇ ਸੋਹਣਾ ਕਿੰਨਾ ਹੀ।
ਓਏ ਓਏ ਮਹਿੰਗਾ ਕਿ ਗੁਰਵਰ, ਕੀ ਨਾਂ ਤੇਰਾ? ਗੁਰਵਰ। ਤੇ ਅੱਗੇ ਤੂੰ ਮਹਿੰਗਾ ਆਖੀ ਜਾਣ ਡਿਆ ਸੀ ਮਾਮਾ।
ਮਹਿੰਗਾ ਤੇ ਪਾਪਾ ਦਾ ਨਾਂ ਲੈਂਦਾ ਵਾ।
ਪਾਪਾ ਦਾ ਨਾਂ ਕੀ ਆ? ਹੈਂ?
ਹੈ
ਮਹਿੰਗਾ ਹੀ ਆ, ਮਹਿੰਗਾ ਹੀ ਸਹੀ।
ਮਹਿੰਗਾ ਹੀ ਆ। ਅੱਛਾ ਹੀ ਆ, ਮਹਿੰਗਾ ਕਿ ਸਸਤਾ?
ਚੱਲ ਆਹੋ, ਨਹੀਂ ਨਹੀਂ, ਮਹਿੰਗਾ ਮਹਿੰਗਾ।
ਮੈਨੂੰ ਤਾਂ ਇਹ ਵੀ ਮਹਿੰਗਾ ਹੀ ਲੱਗਦਾ, ਮਹਿੰਗਾ ਹੀ ਮਿਲਿਆ ਇਹ ਵੀ। ਇਹ ਲਈ ਦੁੱਧ ਗਰਮ ਕਰ ਲਈ ਅੰਦਰ।
ਪੱਠੇ ਵੱਢਣ ਲੱਗ ਪਏ?
ਆਹੋ, ਮੈਂ ਕਿਹਾ ਵੱਢ ਲਾਂ ਪੱਠੇ ਥੋੜੇ।
ਅੱਛਾ, ਮੈਂ ਪੁੱਛਣਾ ਹੀ ਸੀ।
ਹਾਂ।
ਮੈਂ ਪੈਸੇ ਵਾਪਸ ਕਰਤੇ ਉਹਨਾਂ ਦੇ ਜਿਹੜੇ ਵੱਧ ਗਏ ਸੀ?
ਆਹੋ, ਪੈਸੇ ਤੇ ਕਰਤੇ ਵਾਪਸ ਸਰਦਾਰ ਨੇ।
ਮੈਂ ਕਿਹਾ ਕਿਤੇ ਚੇਤਾ ਨਾ ਭੁੱਲ ਗਿਆ ਹੋਵੇ, ਮੈਂ ਤਾਂ ਚੇਤਾ ਕਰਾਉਣਾ ਸੀ।
ਨਹੀਂ ਨਹੀਂ, ਮੈਂ ਉਹਦੇ ਕਰਤੇ ਵਾਪਸ।
ਅੱਛਾ।
ਪਰ ਸਰਦਾਰ ਨੇ ਹਜ਼ਾਰ ਰੁਪਈਆ ਫੇਰ ਵਾਪਸ ਜਿਹੜਾ ਹਰ ਪੀਰ ਦਾ ਦਿੱਤਾ ਨਹੀਂ ਮੈਂ।
ਹਾਂ।
ਕਹਿੰਦਾ ਨਹੀਂ, ਤੇਰੇ ਆ ਗਏ ਆ, ਮੈਂ ਆਪਣੇ ਕੋਲ ਪਾ ਦੇਣੇ, ਉਹ ਵਾਪਸ ਕਰਤਾ ਮੈਨੂੰ।
ਅੱਛਾ।
ਮੈਂ ਤਾਂ ਬਥੇਰਾ ਕਿਹਾ ਵੀ ਰਹਿਣ ਦੇ ਸਰਦਾਰਾ, ਮੇਰਾ ਵੀ ਹਿੱਸਾ। ਕਹਿੰਦਾ ਨਹੀਂ, ਤੇਰਾ ਸੁੱਲਾ ਪੈ ਗਿਆ, ਕਹਿੰਦਾ ਮੈਂ ਤੇਰੇ ਆਪਣੇ ਕੋਲ ਪਾ ਤੇ ਆ ਤੇਰਾ ਨਾਮ ਆ, ਹਜ਼ਾਰ ਰੁਪਈਆ ਦੇ ਦਿੱਤਾ ਉਹਨੂੰ।
ਅੱਛਾ, ਠੀਕ ਆ।
ਆਹ, ਸਰਦਾਰ ਤੇ ਚੰਗੇ ਬੜਾ ਦੇ।
ਹਾਂ, ਮੈਂ ਚੇਤਾ ਹੀ ਕਰਾਉਣ ਆਈ ਸੀ, ਮੈਂ ਕਿਹਾ ਉਹਨਾਂ ਵਿੱਚ ਚੇਤਾ ਨਾ ਭੁੱਲ ਜੇ।
ਤੇ ਗੁਰੂਵਰ ਕਿੱਥੇ ਆ?
ਗੁਰਵਰ ਤੇ ਮਾਰ ਕੇ ਤੇ ਉੱਥੇ ਬੈੱਡਾਂ ਦੇ ਉੱਪਰ ਅਹ, ਫਿਰਨ ਦਿਆ ਵਾ।
ਅੱਛਾ।
ਹਾਂ, ਇੱਕ ਬੈੱਡ ਤੋਂ ਉਤਰਦਾ, ਦੂਜੇ ਤੇ ਚੜ ਜਾਂਦਾ। ਦੋ ਨਾਲੇ ਉਹਨਾਂ ਨੇ ਦੁੱਧ ਗਰਮ ਕਰਕੇ ਦਿੱਤਾ, ਉਹ ਪੀਣ ਦਿਆ ਸੀ। ਬ- ਬਹੁਤ ਪਿਆਰ ਕਰਦੇ ਪਏ ਉਹ ਤਾਂ।
ਬਹੁਤ ਪਿਆਰ ਕਰਨ ਡੇ ਆ। ਹੂੰ।
ਹਾਂ।
ਮੇਰੇ ਹੁੰਦੇ ਸਰਦਾਰ ਨੂੰ ਨਾਂ ਪੁੱਛਣ ਡਿਆ ਸੀ, ਤੇਰੇ ਪਿਓ ਦਾ ਕੀ ਨਾਂ? ਕਹਿੰਦਾ ਮਹਿੰਗਾ ਸਿੰਘ। ਕਹਿੰਦਾ ਤੇਰਾ ਕੀ ਨਾਮ ਆ? ਕਹਿੰਦਾ ਮੇਰਾ ਵੀ ਮਹਿੰਗਾ ਸਿੰਘ ਹੈ।
<laughs> ਉਹ ਵੀ ਇੱਥੇ ਆਂਟੀ ਵੀ ਹੁਣ ਪੁੱਛਣ ਦਿਆ ਸੀ ਨਾ।
ਹਾਂ। ਅੱਛਾ।
ਹਾਂ, ਤੇ ਉੱਥੇ ਵੀ ਮਹਿੰਗਾ ਮਹਿੰਗਾ ਹੀ ਕਰੀ ਜਾਂਦਾ ਵਾ।
ਗੱਲ ਤੇ ਇਹ ਆ ਵਾ, ਹੁਣ ਤੇ ਇਹ ਮੁੰਡੇ ਦਾ ਵੀ ਦਿਲ ਲੱਗਾ, ਮੁੰਡੇ ਨੂੰ ਕਿੰਨਾ ਪਿਆਰ ਕਰਦੇ ਆ। ਜੇ ਬਾਹਰ ਚਲੇ ਤੇ ਫੇਰ ਸਾਡਾ ਕੀ ਪਤਾ ਇਦਾਂ ਦੇ ਸਰਦਾਰ ਨਹੀਂ ਲੱਭਣੇ ਸਾਨੂੰ।
ਹਾਂ, ਉਹੀ ਨਾ। ਹੂੰ।
ਹੂੰ। ਮੈਂ ਤਾਂ ਸੋਚੀ ਜਾਂਦਾ ਕੀ ਬਣੂਗਾ।
ਦੇਖੋ ਹੁਣ ਕੀ ਬਣਦਾ, ਕੋਈ ਕਿਸਮਤ ਦੀ ਗੱਲ ਹੀ ਆ।
ਗੱਲ ਤੇ ਕਰਮਾਂ ਦੀ ਹੈਗੀ, ਜੋ ਕਰਮਾਂ 'ਚ ਹੋਣਾ ਤੇ ਉਹੀ ਆ, ਪਰ ਵਧੀਆ ਸਰਦਾਰ ਸੀ।
ਹਾਂ। ਨਹੀਂ, ਵਧੀਆ ਵਾ।
ਹੂੰ।
ਹਾਂ, ਸਾਰੇ ਨਾਲ ਹੁਣ ਗੁਰਵਰ ਨਾਲ ਕਿੱਦਾਂ ਉਹਨੂੰ ਚੁੱਕੀ ਫਿਰਦੇ ਆ, ਨਹੀਂ ਤੇ ਕੌਣ ਚੁੱਕਦਾ ਕਿਸੇ ਦੇ ਨਾ ਬੱਚੇ ਨੂੰ।
ਹਾਂ, ਤੇ ਕਰ ਲਿਆ ਕੰਮ ਸਾਰਾ ਤੂੰ?
ਨਹੀਂ, ਜੇ ਮੇਰਾ ਰਹਿੰਦਾ ਸੀਗਾ।
ਹਾਂ।
ਹਾਂ, ਬਾਹਰੋਂ ਝਾੜੂ ਲਾਉਣ ਵਾਲਾ ਰਹਿੰਦਾ ਤੇ ਮੈਂ ਕਿਹਾ ਚੱਲ ਪੁੱਛ ਕੇ ਆਉਣੀ ਆ ਵੀ ਭਲਾ ਦ- ਦਿੱਤੇ ਪੈਸੇ ਵਾਪਸ ਕਿ ਨਹੀਂ ਦਿੱਤੇ।
ਨਹੀਂ ਤੇ ਮੈਂ ਲਵਾ ਦਾਂ ਨਾਲ ਬਾਹਰ, ਮੈਂ ਲਾ ਦੇਣਾ ਝਾੜੂ।
ਨਹੀਂ ਨਹੀਂ, ਮੈਂ ਲਾ ਲੈਣਾ ਵਾ।
ਹਾਂ।
ਹਾਂ, ਵੀ ਕਰ ਲਓ ਆਪਦਾ ਕੰਮ।
ਚੱਲ ਠੀਕ ਹੈ।
ਹਾਂ, ਫਿਰ ਮੈਂ ਗਾ- ਲਾ ਕੇ ਬਾਹਰੋਂ ਝਾੜੂ ਨਾ ਤੇ ਫਿਰ ਮੈਂ ਚੱਲ ਜਾਣਾ ਵਾ।
ਹੂੰ। ਚੱਲ ਠੀਕ ਆ। ਆਹ।